ਸਤਿ ਸ਼੍ਰੀ ਅਕਾਲ ਆਪ ਸਾਰਿਆਂ ਨੂੰ। ਹੋਰ ਜੀ, ਸਭ ਚੜ੍ਹਦੀ ਕਲਾ ਵਿੱਚ ਹੋ? ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ। ਇੱਕ ਬੱਚੀ ਜਦੋਂ ਘਰੇ ਜਨਮ ਲੈਂਦੀ ਹੈ ਤਾਂ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਉਹਨੂੰ ਬੜੇ ਲਾਡਾਂ ਅਤੇ ਪਿਆਰਾਂ ਨਾਲ ਪਾਲਿਆ ਜਾਂਦਾ ਹੈ। ਹੌਲੀ ਹੌਲੀ ਉਸਦੀ ਜ਼ਿੰਦਗੀ ਵੱਡੀ ਹੁੰਦੀ ਜਾਂਦੀ ਹੈ, ਜਵਾਨ ਹੁੰਦੀ ਜਾਂਦੀ ਹੈ, ਪੜ੍ਹਾਇਆ ਜਾਂਦਾ, ਲਿਖਾਇਆ ਜਾਂਦਾ, ਮਾਂ ਨਾਲ ਧੀ ਦਾ ਪਿਆਰ ਬਹੁਤ ਵੱਧ ਜਾਂਦਾ ਹੈ। ਇੱਕ ਦਿਨ ਇਹੋ ਜਿਹਾ ਸਮਾਂ ਵੀ ਆਉਂਦਾ ਜਦੋਂ ਮਾਪੇ ਉਸ ਆਪਣੀ ਲਾਡਲੀ ਧੀ ਨੂੰ, ਜਿਗਰ ਦੇ ਟੁਕੜੇ ਨੂੰ ਵਿਆਹ ਕੇ ਕਿਸੇ ਬੇਗਾਨੇ ਘਰ ਵੱਸ ਕਰ ਦਿੰਦੇ ਹੈ। ਇਹ ਕਹਾਣੀ ਇਸ ਇੱਕ ਦੁਖਦਾਈ ਔਰਤ ਦੀ ਕਹਾਣੀ ਹੈ ਜਿਸ ਦਾ ਵਿਆਹ ਇੱਕ ਨਸ਼ੇੜੀ ਪਤੀ ਨਾਲ ਹੋ ਜਾਂਦਾ ਹੈ ਅਤੇ ਜੋ ਉਹ ਆਪਣੀ ਜ਼ਿੰਦਗੀ ਕੱਟ ਰਹੀ ਹੈ, ਸਿਰਫ ਟਾਈਮ ਪਾਸ ਸਮਝ ਕੇ ਹੀ ਕੱਟ ਰਹੀ ਹੈ। ਇਸ ਕਹਾਣੀ ਵਿੱਚ ਬਹੁਤ ਜ਼ਿਆਦਾ ਦਰਦ ਹੈ। ਤੁਸੀਂ ਇਸ ਕਹਾਣੀ ਨੂੰ ਸੁਣਿਓ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਰਮਨਦੀਪ ਕੌਰ ਇੱਕ ਸੁਹਾਗਣ ਔਰਤ, ਸਾਦਗੀ ਜ਼ਿੰਦਗੀ, ਛੋਟੀ ਜਿਹੀ ਦੁਕਾਨ, ਦੋ ਬੱਚੇ ਅਤੇ ਦਿਲ ਵਿੱਚ ਇੱਕ ਛੋਟਾ ਜਿਹਾ ਖੁਆਬ। ਪਰ ਉਸਦਾ ਖੁਆਬ ਉਸ ਦਿਨ ਟੁੱਟ ਜਾਂਦਾ ਹੈ ਜਿਸ ਦਿਨ ਉਹਦਾ ਪਤੀ ਅਮਨਦੀਪ ਸਿੰਘ ਘਰੇ ਨਸ਼ਾ ਕਰਕੇ ਆ ਜਾਂਦਾ ਹੈ। ਉਸਦੇ ਸਾਰੇ ਦਿਲ ਦੇ ਸੁਪਨੇ ਚਕਨਾਚੂਰ ਹੋ ਜਾਂਦੇ ਨੇ। ਅਮਨਦੀਪ ਦੀ ਉਸ ਦਿਨ ਤੋਂ ਨਸ਼ੇ ਦੀ ਸ਼ੁਰੂਆਤ ਹੋ ਗਈ। ਪਹਿਲਾਂ ਤਾਂ ਸਿਰਫ ਕਦੇ-ਕਦੇ ਸ਼ੌਂਕ ਵਜੋਂ ਕਰਦਾ ਸੀ, ਹੌਲੀ-ਹੌਲੀ ਉਹ ਇੱਕ ਆਦਤ ਬਣ ਗਈ। ਘਰ ਦੇ ਸਾਰੇ ਪੈਸੇ, ਰੋਟੀਆਂ ਦੇ ਵੀ ਪੈਸੇ ਨਸ਼ੇ ਵਿੱਚ ਜਾਣ ਲੱਗੇ ਤਾਂ ਰਮਨਦੀਪ ਨੇ ਬਹੁਤ ਮਿੰਨਤਾਂ ਕੀਤੀਆਂ, ਹਾੜੇ ਕੀਤੇ, ਤਰਲੇ ਤਰਲੇ ਕੀਤੇ, ਰੋਈ ਕੁਰਲਾਈ, ਪਰ ਅਮਨਦੀਪ ਸਿੰਘ ਦੇ ਮਨ ਉੱਤੇ ਇੱਕ ਜੂੰ ਤੱਕ ਨਹੀਂ ਸਰਕੀ। ਰੋਜ਼ ਆਉਂਦਾ ਰਾਤ ਨੂੰ ਨਸ਼ੇ ਵਿੱਚ ਧੁੱਤ ਹੋ ਕੇ, ਕਦੇ ਗਾਲਾਂ ਕੱਢਣੀਆਂ, ਕਦੇ ਹੱਥ ਚੁੱਕਣਾ, ਮਾਰ ਕੁਟਾਈ ਕਰਨੀ ਰੋਜ਼ ਦਾ ਕੰਮ ਬਣ ਗਿਆ ਸੀਗਾ। ਬੱਚੇ ਡਰਦੇ ਮਾਰੇ ਮਾਂ ਦੀ ਗੋਦ ਵਿੱਚ ਜਾ ਕੇ ਛੁਪ ਜਾਂਦੇ, ਪਰ ਕਦੇ ਵੀ ਰਮਨਦੀਪ ਸਿੰਘ ਨੇ ਘਰ ਛੱਡਣ ਦੀ ਗੱਲ ਨਹੀਂ ਕੀਤੀ। ਬੱਚਿਆਂ ਖਾਤਰ ਉਹ ਰੋਜ਼ ਆਪਣੇ ਹੰਝੂ ਪੀ ਜਾਂਦੀ ਅਤੇ ਰੋਜ਼ ਹੀ ਇਹ ਰੋਜ਼ ਦਾ ਹਾਲ ਹੋ ਗਿਆ ਸੀ। ਰਮਨਦੀਪ ਬਹੁਤ ਅੰਦਰੋਂ ਟੁੱਟ ਚੁੱਕੀ ਸੀ। ਇੱਕ ਦਿਨ ਉਸਦੇ ਪਤੀ ਨੇ ਉਸਦੀ ਸੋਨੇ ਵਾਲੀ ਮੰਗਲ ਸੂਤਰ ਵੇਚ ਦਿੱਤੀ ਨਸ਼ੇ ਲਈ। ਰਮਨਦੀਪ ਕੌਰ ਨੇ ਚੁੱਪ ਰਹਿਣਾ ਹੀ ਸਹੀ ਸਮਝਿਆ, ਕਿਸੇ ਨੂੰ ਦੱਸਿਆ ਨਹੀਂ ਸੀ। ਉਹ ਸਮਝ ਚੁੱਕੀ ਸੀ ਕਿ ਜਿਹੜਾ ਦੁੱਖ ਉਹ ਰੋਜ਼ ਝੱਲਦੀ ਹੈ, ਕਿਸੇ ਨੂੰ ਦੱਸਣ ਨਾਲ ਘਟਦਾ ਨਹੀਂ। ਰਮਨਦੀਪ ਕੌਰ ਮਿਹਨਤ ਮਜਬੂ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਰਹੀ, ਉਹਨਾਂ ਨੂੰ ਨਵੇਂ ਅਕਸ ਦਿੰਦੀ ਰਹੀ। ਦਿਲ ਦੇ ਅੰਦਰ ਇੱਕ ਬਹੁਤ ਜ਼ਿਆਦਾ ਦਰਦ ਸੀ, ਪਰ ਰਮਨਦੀਪ ਦੀ ਕੌਰ ਰਮਨਦੀਪ ਕੌਰ ਦੀ ਚੀਖ ਅਤੇ ਚੁੱਪ ਕਦੇ ਕਿਸੇ ਨੂੰ ਸੁਣਾਈ ਨਹੀਂ ਦਿੱਤੀ, ਕਿਸੇ ਨੇ ਉਸਦਾ ਦਰਦ ਸਮਝਿਆ ਹੀ ਨਹੀਂ। ਤਾਂ ਦੋਸਤੋ, ਇਹ ਸਿਰਫ ਇੱਕ ਕਲਪਨਾ ਹੀ ਨਹੀਂ, ਇਹ ਸੱਚਾਈ ਹੈ। ਹਜ਼ਾਰਾਂ ਔਰਤਾਂ ਰੋਜ਼ ਅਜਿਹੇ ਦਰਦ ਸਹਿੰਦੀਆਂ ਆਉਂਦੀਆਂ ਹਨ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।